ਨਹੀਂ ਨਹੀਂ, ਬਾਈ ਇਹ ਸਰ ਮਤਲਬ ਕਿ ਇਹੀ ਜਿਹੜੀ ਜਿੱਦਣ ਇਹਦਾ ਮਤਲਬ ਇਹਦਾ ਹਾਦਸਾ ਹੋਇਆ, ਉਹ ਸ਼ਰਟ ਜੇ ਉਸ ਟਾਈਮ ਦੀ, ਜਦੋਂ ਇਹ ਬਾਹਰੋਂ ਇਸ ਤਰ੍ਹਾਂ ਖੂਨ ਨਾਲ ਲੇਥੂ ਪੇਥੂ ਹੋ ਕੇ ਆਇਆ ਘਰ, ਉਸ ਟਾਈਮ ਦੀ ਸ਼ਰਟ ਆਏ।
ਹੂੰ ਹੂੰ
ਸ਼ਰਟ ਵੀ ਦਾਤ ਲੱਗੀ ਹੈ।
ਕਿਸ ਤਰ੍ਹਾਂ ਫਿਰ ਜਾਨ ਬਚਾਈ ਨੇ ਆਪਣੀ?
ਜਾਣੇ ਨੂੰ ਕੋਈ ਲੜਕਾ ਲੈ ਕੇ ਆਇਆ ਜੀ,
ਹਾਂ।
ਕੱਢ ਕੇ ਮੋਟਰਸਾਈਕਲ ਤੋਂ ਲੈ ਕੇ ਆਇਆ ਵਿਚਾਰਾ, ਕੋਈ ਸਾਡਾ ਹੈਗਾ ਸੀ ਇੱਥੋਂ ਗੁਆਂਢੀ, ਉਹ ਲੈ ਕੇ ਆਇਆ ਜੀ ਉਹਨੂੰ। ਮੋਟਰਸਾਈਕਲ ਤੇ ਚੱਲਦੇ ਚੱਲਦੇ ਚੜੇ ਰਹੇ ਵੀ ਇਹਦੇ ਉਹਨਾਂ ਤਿੰਨ ਚਾਰ ਦਾਤਰ ਮਗਰੋਂ ਫੇਰ ਮਾਰੇ ਇਹਦੇ।
ਭਾਈ, ਮੈਂ ਅੰਨਗੜ੍ਹ ਦਾ ਰਹਿਣ ਵਾਲਾ ਜੋ।
ਕੀ ਨਾਮ ਤੁਹਾਡਾ?
ਦਵਿੰਦਰ ਸਿੰਘ ਹੈਗਾ ਜੋ ਮੇਰਾ ਨਾਮ। ਕਿ
ਤੇ ਕੀ ਗੱਲ ਹੋਈ, ਕਿੱਥੇ ਗਏ ਸੀ?
ਭਾਈ, ਮੈਂ ਨਾ ਇਸ ਤਰ੍ਹਾਂ ਜਾਂਦਾ ਦੁਕਾਨ 'ਤੇ ਕਿ ਕਿ ਝਗੜਾ ਹੁੰਦਾ ਸੀ ਮੁੰਡੇ ਦਾ, ਕਿ ਮੈਂ ਕਿਹਾ ਕਿ ਛੱਡੋ ਯਾਰ, ਕਿ ਉਹਨਾਂ ਛੱਡ ਕੇ ਮੈਨੂੰ ਉਸੇ ਵੇਲੇ ਮੈਨੂੰ ਫੜ ਲਿਆ, ਕਿ ਦਾਤਰ ਮਾਰਨ ਡਿਆ ਪਏ, ਇਸ ਤਰ੍ਹਾਂ ਬੈਸਬਾਲ ਮਾਰਨ ਡਿਆ ਪਏ, ਕਿ ਦੋ ਤਿੰਨ ਉਹਨਾਂ ਕੋਲ ਪਿਸਟਲ ਵੀ ਹੈਗੇ ਸੀ, ਉਹਨਾਂ ਨੇ ਮੇਰੇ ਮੱਥੇ 'ਤੇ ਰੱਖੇ ਕਿ ਜੇ ਕੋਈ ਗੱਲ ਕੀਤੀ ਤੈਨੂੰ ਗੋਲੀ ਮਾਰ ਦਾਂਗੇ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਭਾਅ ਜੀ ਕੀਤੀ ਆ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੋਣਾ ਚਾਹੀਦਾ ਭਾਅ ਜੀ।
ਕੁਲਦੀਪ ਕੌਰ ਜੀ, ਮੇਰਾ ਨਾਂ ਕੁਲਦੀਪ ਕੌਰ ਹੈ। ਮੇਰਾ ਬੇਟਾ ਦਵਿੰਦਰ ਸਿੰਘ ਸਾਰੇ ਘਰੋਂ ਅਚਾਨਕ ਇਸ ਤਰ੍ਹਾਂ ਗਿਆ ਸੀਗਾ, ਬਾਜ਼ਾਰ ਗਿਆ, ਸਾਨੂੰ ਨਹੀਂ ਪਤਾ। ਜਦੋਂ ਮਤਲਬ ਕਿ ਰਾਤ ਇਹ ਬਹੁਤ ਜ਼ਿਆਦਾ ਖੂਨ ਨਾਲ ਲਿਬੜਿਆ, ਬਿਲਕੁਲ ਲੇਥੂ ਪੇਥੂ ਹੋਇਆ ਘਰ ਆਇਆ। ਅਸੀਂ ਫਟਾਫਟ ਇਹਨੂੰ ਚੁੱਕਿਆ, ਲੱਦਿਆ ਅਤੇ ਅਸੀਂ ਚੌਂਕੀ ਗਏ ਹਾਂ। ਚੌਂਕੀ ਉਹਨਾਂ ਨੇ ਉਸੇ ਵੇਲੇ ਪਰਚਾ ਕਹਿੰਦੇ ਵੀ ਆਹ ਡਾਟ ਲੈ ਜਾਓ, ਸਿਵਲ 'ਚ ਚੱਲ ਜਾਓ। ਅਸੀਂ ਸਿਵਲ ਗਏ ਹਾਂ, ਇਹਨਾਂ ਨੇ ਟੈ ਮਤਲਬ ਟਾਂਕੇ ਟੂੰਕੇ ਲਵਾ ਕੇ ਲੈ ਆਂਦੇ ਆ। ਉਹਨਾਂ ਨੇ ਵੀ ਸਾਨੂੰ ਕਿਹਾ ਵੀ ਸਵੇਰੇ ਫਿਰ ਅਸੀਂ ਐਕਸਰੇ ਕਰਵਾ ਕੇ ਲੈ ਕੇ ਆਏ ਹਾਂ। ਅਸੀਂ ਇਹਨਾਂ ਨੂੰ ਦੱਸਿਆ, ਅਜੇ ਤੱਕ ਸਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਬੱਚੇ ਨੂੰ ਜੋ ਵੀ ਸਾਡੇ ਬੱਚੇ ਦਾ ਨੁਕਸਾਨ ਹੋਇਆ, ਇਹ ਆਪ ਹੀ ਤੁਸੀਂ ਵੇਖ ਸਕਦੇ ਹੋ ਵੀ ਕੀ ਇਹਦੀ ਹਾਲਤ ਹੈ।
ਕੀ ਹੋਇਆ ਕੀ ਬਾਹਰ ਜਿਹੜੇ ਗਿਆ ਵਾ? ਕਿੱਥੇ ਗਿਆ, ਕਿੱਥੇ ਗਿਆ ਸੀ ਤੇ ਹੋਇਆ?
ਹਾਂਜੀ, ਬਾਜ਼ਾਰ ਗਿਆ ਸੀਗਾ ਜੀ, ਬਾਜ਼ਾਰ ਗਿਆ ਸੀ ਬਸ ਉੱਥੇ ਬਾਹਰ ਕਿਤੇ ਕਿਸੇ ਦੀ ਲੜਾਈ ਹੋਣ ਡਈ ਸੀ ਤੇ ਇਹਨੇ ਇਹੀ ਗੱਲ ਕਹੀ ਆ ਵੀ ਇਹਨਾਂ ਨੂੰ ਛੱਡ ਦਿਓ, ਕੀ ਉਹ ਕੀ ਲੈਣਾ ਜੇ, ਤੇ ਉਹਨਾਂ ਉਹਨਾਂ ਨੂੰ ਛੱਡ ਕੇ ਤੇ ਇਹਦੇ ਦੁਆਲੇ ਹੋ ਗਏ।
ਕਿਹੜੇ ਕਿਹੜੇ ਹਥਿਆਰ ਮਾਰੇ ਨੇ?
ਉਹਨਾਂ ਨੇ ਦਾਤਰ ਮਾਰੇ ਜੇ ਤੇ ਬੈਸਬਾਲ ਵੇਖ ਕੇ ਬਹੁਤ ਜ਼ਿਆਦਾ ਹਾਲਤ ਬੱਟੇ, ਤੇ ਬਾਕੀ ਇਹਨੂੰ ਧਮਕੀ ਵੀ ਉਹਨਾਂ ਨੇ ਲਾਈ ਆ ਕਿ ਜੇ ਤੂੰ ਕਦ- ਕਿਸੇ ਨਾਲ ਵੀ ਗੱਲ ਕੀਤੀ ਤੇ ਅਸੀਂ ਤੈਨੂੰ ਜਾਨੋਂ ਮਾਰ ਦੇਣਾ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਉਹਨਾਂ ਤੋਂ ਹੁਣ ਬਹੁਤ ਖਤਰਾ ਵਾ ਸਾਡੇ ਬੱਚੇ।
ਇਹ ਸਰ ਜੀ ਦਵਿੰਦਰ ਸਿੰਘ ਵੱਲੋਂ ਸਾਡੇ ਕੋਲ ਦਰਖਾਸਤ ਆਈ ਹੈ, ਲੜਾਈ ਝਗੜਾ ਹੋਇਆ ਇਹਨਾਂ ਦਾ ਬ- ਸ਼ਾਦੀ ਸ਼ਾਹ ਦੇ ਕੋਲ ਤੇ ਉਹਦਾ ਡਾਕਟਰ ਕੱਟ ਕੇ ਦਿੱਤਾ ਸੀ ਤੇ ਹਾਲੇ ਤੱਕ ਰਿਜ਼ਲਟ ਮਿਲਿਆ ਨਹੀਂ।
ਹੂੰ ਹੂੰ
ਰਿਜ਼ਲਟ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਏਗੀ, ਤਫਤੀਸ਼ ਚੱਲ ਰਹੀ ਸਾਡੀ।
ਕੀ ਦੱਸਿਆ ਗਿਆ, ਝਗੜਾ ਕਿਹੜੀ ਗੱਲੋਂ ਹੋਇਆ ਵਾ?
ਝਗੜਾ ਇਹ ਬਸ ਗਲੀ ਵਿੱਚ ਕਿਤੇ ਹੋਰ ਕੋਈ ਮੁੰਡੇ ਲੜ ਰਹੇ ਸੀ, ਦਵਿੰਦਰ ਛਡਾ ਰਿਹਾ ਸੀ ਉਹਨਾਂ ਨੂੰ ਤੇ ਉਹ ਇਹਦੇ ਗਲ ਪੈ ਗਏ।
ਹੂੰ
ਕੋਈ ਏਡੀ ਖਾਸ ਰੰਜਿਸ਼ ਨਹੀਂ ਹੈਗੀ, ਨਹੀਂ ਜ਼ਿਆਦਾ ਇਹਦੀ।
ਉਹ ਕਹਿੰਦੇ ਕਾਫੀ ਹਥਿਆਰ ਵਗੈਰਾ, ਕਾਫੀ ਦਾਤਰ ਵਗੈਰਾ ਮਾਰੇ ਗਏ ਤੇ।
ਨਹੀਂ, ਹਥਿਆਰ ਵਗੈਰਾ ਨਹੀਂ, ਪਹਿਲਾਂ ਇਹਦੇ ਸਗੋਂ ਇਹਨਾਂ ਦਵਿੰਦਰ ਹੋਣਾ ਵੀ ਉਹਨਾਂ ਦੇ ਘਰ ਜਾ ਕੇ ਪਏ ਤੇ ਉਹਦੀ ਰੰਜਿਸ਼ 'ਚ ਇਹਨੂੰ ਆਣ ਕੇ ਮਾਰਿਆ ਉਹਨਾਂ ਨੇ।
ਹੂੰ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਕੋਈ ਸਾਡੇ ਵੱਲੋਂ ਇਹ ਬਸ ਵੇਟ ਕਰ ਰਹੇ ਹਾਂ ਉਹਦੀ ਰਿਜ਼ਲਟ ਦੀ, ਜੋ ਵੀ ਆਈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਅਗਲੀ। ਹਾਂਜੀ।